ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਗਿੱਲ ਪਿੰਡ ਦੇ ਵਿੱਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ। ਗਿੱਲ ਪਿੰਡ ਨੂੰ ਜ਼ਿਲ੍ਹਾ ਜਿਹੜਾ ਦੋਸਤੋ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਮੁੱਦਕੀ ਹੈ ਜੀ। ਇਸ ਘਰ ਦੇ ਵਿੱਚ ਬਾਈ ਵਪਾਰ ਦਾ ਹੀ ਕੰਮ ਕਰਦਾ ਹੈ ਜੀ। ਪਸ਼ੂ ਦੋਸਤੋ ਬਾਈ ਕੋਲੇ ਰੂਟੀਨ 'ਚ ਹੀ ਆਉਂਦੇ ਆ ਜੀ। ਅੱਜ ਤੁਹਾਨੂੰ ਦੋਸਤੋ ਚਾਰ ਨਾਗ ਦਿਖਾਉਣੇ ਆ ਜੀ, ਬਿਲਕੁਲ ਜਾਇਜ਼ ਜਿਹੇ ਰੇਟ ਵਾਲੇ ਚਾਰੇ ਨਾਗ, ਠੀਕ ਹੈ ਜੀ। ਤੇ ਤਕਰੀਬਨ ਉਮਰ ਵੀ ਇੱਕੋ ਜਿੰਨੀ ਹੋਈ ਹੈ ਸਾਰੀ, ਠੀਕ ਹੈ ਜੀ। ਜਿਹਦੇ ਵਿੱਚ ਦੋ ਤਾਂ ਨੀਲੀ ਰਾਵੀ ਨਸਲ ਦੇ ਕੱਟੇ ਆ ਜੀ, ਬਹੁਤ ਚੰਗੇ ਟੇਢੇ ਕੱਟ ਦੇ ਵਿੱਚ। ਇੱਕ ਦੋਸਤੋ ਡੱਬੀ ਕੱਟੀ ਹੈ ਤੇ ਇੱਕ ਜਿਹੜੀ ਦੋਸਤੋ ਮੋਹਰਾ ਨਸਲ ਦੀ ਜੈਡ ਬਲੈਕ ਕੱਟੀ ਹੈ ਜੀ। ਛੋਟੀ ਉਮਰ ਦੇ ਨਾਗ ਹੈ ਜੀ, ਬਿਲਕੁਲ ਜਾਇਜ਼ ਜਿਹਾ ਰੇਟ ਬਾਈ ਨੇ ਰੱਖਣਾ, ਠੀਕ ਹੈ ਜੀ। ਜਿਹੜਾ ਨਾਗ ਜੀ ਨੂੰ ਪਸੰਦ ਆਊਗਾ, ਬਾਕੀ ਤਸੱਲੀ ਤੁਸੀਂ ਆਪ ਕਰ ਲਿਓ, ਠੀਕ ਹੈ ਜੀ। ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖਿਓ, ਤਾਂ ਹੀ ਜਿਹੜੀ ਪ੍ਰੋਪਰ ਵੀਡੀਓ ਦੀ ਸਮਝ ਲੱਗੂਗੀ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਅੱਜ ਬਾਈ ਨਾਲ ਕਰੀਏ ਸਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਦੱਸੋ।
ਨਾਮ ਕੁਲਦੀਪ ਹੈ ਜੀ।
ਪਿੰਡ ਆਪਣਾ ਗਿੱਲ ਹੈ ਨਾ?
ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ, ਪਸ਼ੂ ਫਿਰ ਆਈ ਜਾਂਦੇ ਰੂਟੀਨ ਜੀ?
ਹਾਂਜੀ, ਆ ਜਾਂਦੇ, ਵਿਕ ਜਾਂਦੇ ਨਾਲ ਦੀ ਨਾਲ।
ਠੀਕ ਹੈ, ਚਾਰ ਨਾਗ ਦਿਖਾਉਣੇ ਹਨਾ ਅੱਜ?
ਹਾਂਜੀ।
ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਕੱਟਾ ਖੜਾ ਆਪਣੇ ਕੋਲੇ ਟੇਢੇ ਕੱਟ ਦਾ। ਕਿੰਨੇ?
ਹਾਂਜੀ, ਇਹ ਬਹੁਤ ਚੰਗਾ ਕੱਟਾ ਜੀ, ਬਹੁਤ ਚੰਗੀ ਮੈਂ ਦਾ।
ਠੀਕ ਹੈ, ਤੇ ਪਤਾ ਕਿਹੜੇ ਸੀਮਨ ਦਾ ਜਾਂ ਕੁਛ ਮਾਂ ਦਾ ਪਤਾ?
ਹਾਂਜੀ। ਨਹੀਂ ਬਾਈ ਜੀ, ਐਵੇਂ ਤੁਹਾਨੂੰ ਕਹਿ ਦਈਏ ਆਪਾਂ ਵੇਚਣ ਦੇ ਮਾਰੇ ਹਨਾ, ਪਰ ਆਪਾਂ ਦੇਖਭਾਲ ਕੇ ਲੈਨੇ ਆ।
ਹੂੰ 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 ਚਲੋ
ਜਾਂ ਕੱਟਾ ਬਹੁਤ ਚੰਗਾ ਹੈਗਾ, ਬਹੁਤ ਚੰਗਾ, ਵਧੀਆ ਨਿਕਲੂਗਾ ਪੂਰਾ ਇੱਕ ਨੰਬਰ।
ਠੀਕ ਹੈ ਦੋਸਤੋ, ਬਰੀਕੀਆਂ ਦੇ ਵਿੱਚ ਵੀ ਕੱਟਾ ਚੰਗਾ ਜੀ, ਠੀਕ ਹੈ ਜੀ।
ਅੱਖ ਜਮਾਂ ਗੁਲਾਬੀ ਲੱਗੀ ਵੀ ਹੈ।
ਬਾਕੀ ਤੁਹਾਨੂੰ ਦੇਖ ਕੇ ਅੰਦਾਜ਼ਾ ਹੋ ਹੀ ਜਾਣਾ ਵੀ ਗਾਹਾਂ ਸੀਮਨ ਵੀ ਚੰਗੇ ਦਾ ਹੀ ਹੋਣਾ ਇਹ, ਠੀਕ ਹੈ।
ਇਹ ਲਿਆ ਆਪਾਂ ਫਿਰੋਜ਼ਪੁਰੋਂ।
ਠੀਕ ਹੈ, ਫਿਰੋਜ਼ਪੁਰ ਲਾਈਨ ਤਾਂ ਹੀ।
ਹਾਂਜੀ ਹਾਂਜੀ, ਫਿਰੋਜ਼ਪੁਰ ਲੈਣ ਦਾ।
ਠੀਕ ਹੈ, ਮਾਂ ਵਗੈਰਾ ਕੁਛ ਪਤਾ?
ਮਾਂ ਵਗੈਰਾ ਬਾਈ ਜੀ ਸਾਰਾ ਕੁਝ ਪਤਾ, ਪਰ ਆਪਾਂ ਤਾਂ ਵਪਾਰ ਲੈਣ ਚ ਲਿਆ ਹੈਨਾ।
ਠੀਕ ਹੈ। ਅੱਛਾ, ਖੂਬਸੂਰਤੀ ਦੇਖ ਕੇ ਹੀ ਲਿਆ ਹੈ।
ਹਾਂ, ਬਾਕੀ ਆਪਾਂ ਨੂੰ ਝੂਠ ਨਹੀਂ ਮਾਰਨਾ ਆਉਂਦਾ, ਐਵੇਂ ਕਹਿ ਦਈਏ ਵੀ ਫਲਾਣੇ ਥਾਂ ਦਾ ਫਲਾਣੇ ਦਾ।
ਨਹੀਂ ਨਹੀਂ, ਸਹੀ ਗੱਲ ਹੈ। ਬਾਈ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਬਸ ਖੂਬਸੂਰਤੀ ਦੇਖ ਕੇ ਹੀ ਲਿਆ, ਬਾਕੀ ਤੁਸੀਂ ਵੀ ਆਪਦਾ ਅੰਦਾਜ਼ਾ ਹੀ ਲਾ ਕੇ ਖਰੀਦਣਾ, ਠੀਕ ਹੈ।
ਦੇਖ ਕੇ ਲਿਆ ਆਪਾਂ।
ਖੋਲੀਏ ਬਾਈ ਮਾੜਾ ਜਿਹਾ। ਕਿੰਨੇ ਟਾਈਮ ਦਾ ਹੋਣਾ ਬਾਈ?
ਬਾਈ ਜੀ ਸਾਲ ਕੁ ਦਾ ਜੀ।
ਇੱਕ ਸਾਲ ਦਾ।
ਹਾਂਜੀ,
ਠੀਕ ਹੈ ਦੋਸਤੋ, ਇੱਕ ਸਾਲ ਉਮਰ ਹੈ ਜੀ। ਬਾਕੀ
ਜਿਨ੍ਹਾਂ ਨੇ ਬਰੀਡ ਵਾਸਤੇ ਰੱਖਣਾ ਬਹੁਤ ਚੰਗਾ ਬਣੂਗਾ ਸਾਨ, ਬੱਚੇ ਬੱਚੇ ਵਧੀਆ ਸੋਹਣੇ ਕੱਢੂਗਾ।
ਠੀਕ ਹੈ, ਬਰੀਕੀਆਂ ਦੋਸਤੋ ਕੱਟੇ ਦੀਆਂ ਚੈੱਕ ਕਰੋ ਜੀ। ਮਾਰਕਿੰਗ ਦੇਖ ਦੋਸਤੋ, ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਹੈ ਜੀ। ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ ਜੀ।
ਅੱਖ ਬਾਈ ਜੀ ਬਹੁਤ ਸੋਹਣੀ ਲੱਗੀ, ਜਮਾਂ ਗੁਲਾਬੀ,
ਲੋ ਦੋਸਤੋ, ਫੇਸ ਚੈੱਕ ਕਰੋ ਜੀ, ਟੇਢਾ ਕੱਟ ਹੈ, ਠੀਕ ਹੈ ਜੀ। ਸਿੰਗ ਬਿਲਕੁਲ ਛੋਟਾ ਹੈ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ ਸਾਰਾ।
ਮੋੜੀ ਆਉਂਦਾ।
ਬਸ ਠੀਕ ਹੈ ਬਈ, ਲੈ ਚੱਲ ਲੈ ਚੱਲ। ਦੋਸਤੋ ਟੈਸਟੀਕਲ ਵਗੈਰਾ ਐਨ ਬਿਲਕੁਲ ਸਾਫ ਆ ਜੀ, ਪੱਧਰੇ ਆ, ਠੀਕ ਹੈ ਜੀ। ਤੇ ਬਾਈ ਕੀ ਰੇਟ ਹੋਊਗਾ? ਨਾਰਮਲ ਜੀ ਰੇਟ ਦੱਸੀ ਜਿੰਨੇ ਜਿੰਨੇ ਦੇ ਦੇਣੇ ਆਪਾਂ।
ਰੇਟ ਬਾਈ ਜੀ ਉਹ ਇਹਦਾ ਇਕੱਲੇ ਦਾ ਤਾਂ ਆਪਾਂ ਜ਼ਿਆਦਾ ਕਰਦੇ, ਜੇ ਕੱਟੀ ਨਾਲ ਜੋੜਾ ਫਿਰ ਇਹਨਾਂ ਦਾ ਪੱਚੀ ਹਜ਼ਾਰ।
ਹੂੰ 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 ਅੱਛਾ, ਇਸ ਜੋੜੇ ਦਾ, ਔਰਲੇ ਜੋੜੇ ਦਾ ਪੱਚੀ ਹਜ਼ਾਰ।
ਹਾਂ ਹਾਂਜੀ, ਜੋੜੇ ਦਾ ਹੈਗਾ। ਹਾਂਜੀ, ਕੱਟੀ ਵੀ ਇੱਕ ਸਾਲ ਦੇ ਲਗਭਗ ਹੈਗੀ ਹੈ।
ਠੀਕ ਹੈ, ਕੱਟੀ ਕਿੰਨੇ ਟਾਈਮ ਦੀ ਹੈ? ਅੱਛਾ, ਦੋਸਤੋ, ਜੋੜੇ ਦਾ ਰੇਟ ਪੱਚੀ ਹਜ਼ਾਰ ਰੁਪਿਆ ਇਸ ਕੱਟੀ ਦਾ।
ਥਣ ਥੁਣ ਕੱਲੇ ਕੱਲੇ ਲੱਗੇ ਆ, ਥਣ ਥੁਣ ਬਹੁਤ ਸੋਹਣੇ ਲੱਗੇ ਨੇ ਖਰਮ ਗੁਲਾਬੀ ਆ ਚਾਰੇ ਥਣ।
ਠੀਕ ਹੈ ਦੋਸਤੋ, ਚਾਰੇ ਠੀਕ ਹੈ। ਡੱਬੀ ਕੱਟੀ ਦਾ ਤੇ ਪਹਿਲੇ ਨੰਬਰ ਵਾਲੇ ਕੱਟੇ ਦਾ ਰੇਟ ਦੋਵਾਂ ਦਾ ਪੱਚੀ ਹਜ਼ਾਰ। ਠੀਕ ਹੈ ਜੀ। ਜੋੜਾ ਕਿਸੇ ਵੀਰ ਭਰਾ ਨੂੰ ਪਸੰਦ ਆਉਂਦਾ ਤਾਂ ਹੋਰ ਵੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੇ ਜਿਹੜਾ ਇਧਰਲੇ ਪਾਸੇ ਜੋੜਾ ਖੜਾ ਇਹ?
ਇਹ ਵੀ ਆ ਵੀ ਕੱਟੀ ਬਹੁਤ ਚੰਗੀ ਹੈ ਜੀ, ਜੈਡ ਬਲੈਕ ਆ, ਮੋਰਾ ਨਸਲ ਚ ਹੈ।
ਹੂੰ ਹੂੰ ਹੂੰ
ਥਣ ਥੁਣ ਬਹੁਤ ਸੋਹਣੇ ਲੱਗੇ, ਕੁਆਲਿਟੀ ਇਹਦੀ ਵੀ ਚੰਗੀ ਹੈ।
ਅੱਛਾ, ਠੀਕ ਹੈ ਦੋਸਤੋ,
ਆਹੋ ਤੇ ਵੀ ਉਹ ਇਹਨਾਂ ਘਰੇ ਸਾਂਭਣ ਨੂੰ ਵੀ ਚਾਰ ਪੈਸੇ ਜੁੜ ਜਾਣੇ ਕਿਸੇ ਵੀ ਭਰਾ ਲਊਗਾ ਤਾਂ।
ਠੀਕ ਹੈ। ਜੈਡ ਬਲੈਕ ਹੈ, ਠੀਕ ਹੈ।
ਹਾਂ, ਜੈਡ ਬਲੈਕ।
ਬਾਕੀ ਫੇਸ ਵਗੈਰਾ ਦੋਸਤੋ ਚੈੱਕ ਕਰ ਸਕਦੇ ਹੋ, ਸਿੰਗ ਮੋੜੀ ਆਉਂਦੀ ਹੈ ਜੀ। ਬਸ ਠੀਕ ਹੈ, ਲੈ ਚੱਲ ਬਈ ਲੈ ਚੱਲ। ਦੋਸਤੋ, ਦੋ ਨਾਗ ਹੀ ਇਹ ਹੈ ਤੇ ਇਹਨਾਂ ਦਾ ਵੀ ਜੋੜੇ ਦਾ ਰੇਟ ਹੋਣਾ।
ਇਹਨਾਂ ਦਾ ਜੋੜੇ ਦਾ ਵੀ ਇਹ ਕੱਟਾ ਹੈਗਾ ਟੇਢੇ ਕੱਟ ਚ।
ਠੀਕ ਹੈ। ਇਹ ਇਹ ਕਿੰਨੇ ਟਾਈਮ ਦਾ?
ਹਾਂਜੀ, ਇਹ ਵੀ ਸਾਲ ਸਾਲ ਦੇ ਹੈ ਜੀ ਚਾਰੇ ਨਗ, ਸਾਲ ਸਾਲ ਦੇ।
ਠੀਕ ਹੈ, ਸਾਲ ਸਾਲ ਦੀ ਇੱਕੋ ਉਮਰ ਦੀ ਹੈ ਹਨਾ।
ਹਾਂ, ਕੱਟਾ ਇਹ ਵੀ ਬਹੁਤ ਚੰਗਾ ਹੈਗਾ, ਟੇਢਾ ਕੱਟ ਆ, ਚਾਰੇ ਪੈਰ ਚਿੱਟੇ ਆ।
ਠੀਕ ਹੈ ਦੋਸਤੋ, ਇਸ ਕੱਟੀ ਦੇ ਵੀ
ਹਾਂ, ਬਾਕੀ ਟੈਸਟੀਕਲ ਵੈਦ ਇਹਦੇ ਵੀ ਬਹੁਤ ਚੰਗੇ ਆ।
ਥਣ ਥੁਣ ਸਾਫ ਹੈ ਇਸ ਕੱਟੀ ਦੇ, ਤੇ ਕੱਟਾ ਦੋਸਤੋ ਇਹ ਵੀ ਠੀਕ ਹੈ, ਨਾਲ ਨਾਲ ਠੀਕ ਹੈ, ਨਿਸ਼ਾਨੀਆਂ ਚੰਗੀਆਂ ਦੋਸਤੋ ਤੇ ਮੂੰਹ ਤੇ।
ਨਾਲ ਨਾਲ ਸਾ ਹਾਂ, ਧਾਰੀ ਤੂਰੀ ਚੰਗੀ ਹੈ, ਸੇਵਾ ਸੂਵਾ ਨਾਲ ਚੰਗਾ ਬਣ ਜੂਗਾ ਵਧੀਆ।
ਠੀਕ ਹੈ। ਇਹ ਜੋੜੇ ਦਾ ਕੀ ਰੇਟ ਹੋਊਗਾ?
ਇਹਨਾਂ ਦਾ ਵੀਹ ਹਜ਼ਾਰ, ਵੀਹ ਹਜ਼ਾਰ ਰੁਪਏ।
ਅੱਛਾ, ਇਸ ਜੋੜੇ ਦਾ ਵੀਹ ਹਜ਼ਾਰ।
ਹਾਂ
ਠੀਕ ਹੈ ਦੋਸਤੋ, ਇਸ ਜੋੜੇ ਦਾ ਰੇਟ ਵੀਹ ਹਜ਼ਾਰ। ਦੋਸਤੋ, ਚਾਰੇ ਨਗ ਜੇ ਕਿਸੇ ਵੀਰ ਭਰਾ ਨੇ ਇਕੱਠੇ ਖਰੀਦਣੇ ਆ ਤਾਂ ਰੇਟ ਜਿਹੜਾ ਬਣਦਾ ਪਿਆ ਪੰਤਾਲੀ ਹਜ਼ਾਰ ਚਾਰਾਂ ਦਾ। ਠੀਕ ਹੈ ਜੀ। ਤੇ ਜੇ ਕੋਈ ਲੈਂਦਾ ਤਾਂ ਮਾਣ ਤਾਣ ਹੋ ਜਾਊਗਾ ਖੁੱਲਾ ਡੁੱਲਾ ਚਾਰਾਂ ਦੇ ਵਿੱਚੋਂ, ਜੇ ਦੋ ਦੋ ਕਰਕੇ ਲੈਂਦੇ ਫਿਰ ਵੀ ਮਾਣ ਤਾਣ ਹੋ ਜਾਊਗਾ।
ਹਾਂਜੀ,
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ, ਧੰਨਵਾਦ ਸਾਰਿਆਂ ਦਾ।